ਵੱਡਾ ਘੱਲੂਘਾਰਾ ਸਿੱਖ ਇਤਿਹਾਸ ਦਾ ਅਜਿਹਾ ਸੁਨਹਿਰੀ ਪੰਨਾ ਜਿਸ ਨੂੰ ਸਿੱਖਾਂ ਤੋਂ ਇਲਾਵਾ ਸਾਰੇ ਹਿੰਦੁਸਤਾਨ ਵੱਲੋਂ ਵੀ ਭੁੱਲਿਆ ਨਹੀਂ ਜਾ ਸਕਦਾ। ਵੱਡਾ ਘੱਲੂਘਾਰਾ ਸਿੱਖਾਂ ਵੱਲੋਂ ਭਾਰਤ ਦੇਸ਼ ਲਈ ਕੀਤੀ ਕੁਰਬਾਨੀ ਦੀ ਦਾਸਤਾਨ ਹੈ। ਅਹਿਮਦ ਸ਼ਾਹ ਅਬਦਾਲੀ ਨੇ ਵੀ ਹਿੰਦੁਸਤਾਨ ਤੇ ਵੱਡੇ ਹਮਲੇ ਕਰਕੇ ਇੱਥੋਂ ਦੇ ਰਾਜਿਆਂ ਨੂੰ ਵੱਡਾ ਨੁਕਸਾਨ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਨ ਸਤਾਰਾਂ ਸੌ ਬਾਹਠ ਈਸਵੀ ਵਿੱਚ ਮਾਲਵੇ ਦੇ ਸਕੋਪਰਹੀੜੇ ਦੇ ਸਥਾਨ ਤੇ ਇੱਕ ਵੱਡਾ ਯੁੱਧ ਹੋਇਆ, ਜਿਸ ਨੂੰ ਵੱਡੇ ਘੱਲੂਘਾਰੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਦੇ ਪਿਛੋਕੜ ਵਿੱਚ ਵੀ ਜਾਈਏ ਤਾਂ ਅਹਿਮਦ ਸ਼ਾਹ ਅਬਦਾਲੀ ਜੋ ਹਿੰਦੁਸਤਾਨ 'ਤੇ ਅਨੇਕਾਂ ਹਮਲੇ ਕਰ ਚੁੱਕਿਆ, ਉਸ ਦੇ ਛੇਵੇਂ ਹਮਲੇ ਸਮੇਂ ਦਿੱਲੀ ਤੋਂ ਵਾਪਸ ਪਰਤਦੇ ਸਮੇਂ ਇਸ ਸਥਾਨ 'ਤੇ ਸਿੰਘ, ਸਿੰਘਣੀ ਅਤੇ ਭੁਝੰਗੀ ਇਕੱਠੇ ਹੋਏ ਸਨ, ਕਿਉਂਕਿ ਮਾ ਮਾਝੇ ਦੇ ਵਿੱਚ ਅਸ਼ਾਂਤੀ ਦਾ ਮਾਹੌਲ ਵੀ ਸੀ ਅਤੇ ਸਿੱਖ ਸੁਰੱਖਿਅਤ ਨਹੀਂ ਸਨ, ਅਤੇ ਸਿੰਘਾਂ ਨੇ ਆਪਣੇ ਪਰਿਵਾਰਾਂ ਨੂੰ ਸੁਰੱਖਿਅਤ ਜਾਣ ਕੇ ਇਸ ਇਲਾਕੇ ਵਿੱਚ ਆ ਕੇ ਡੇਰੇ ਲਾਏ। ਅਹਿਮਦ ਸ਼ਾਹ ਅਬਦਾਲੀ ਇਸ ਗੱਲ ਤੋਂ ਖਾਸ ਤੌਰ 'ਤੇ ਖਫਾ ਸੀ ਕਿ ਜਦੋਂ ਵੀ ਉਹ ਦਿੱਲੀ ਤੋਂ ਲੁੱਟਮਾਰ ਕਰਦਾ ਸੀ, ਜਿਸ ਵਿੱਚ ਵਿਸ਼ੇਸ਼ ਤੌਰ 'ਤੇ ਉਹ ਬਾਈ ਸੌ ਸਿੱਖ ਹਿੰਦੂ ਬੱਚੀਆਂ ਨੂੰ ਲੈ ਕੇ ਆਪਣੇ ਨਾਲ ਬਹੂ ਬੇਟਿਆਂ ਨੂੰ ਲੈ ਕੇ ਜਾ ਰਿਹਾ ਸੀ, ਤਾਂ ਸਿੱਖਾਂ ਨੇ ਸਥਾਨ ਸਿੱਖਾਂ ਨੇ ਪੰਜਾਬ ਵਿੱਚ ਉਸ ਤੋਂ ਛੁਡਾ ਕੇ ਉਹਨਾਂ ਹਿੰਦੂ ਬਹੂ ਬੇਟੀਆਂ ਨੂੰ ਆਪਣੇ ਘਰੋਂ ਘਰੀ ਪਹੁੰਚਾਇਆ। ਇਸ ਗੱਲ ਤੋਂ ਅਹਿਮਦ ਸ਼ਾਹ ਅਬਦਾਲੀ ਖਫਾ ਸੀ। ਉਹ ਚਾਹੁੰਦਾ ਸੀ ਮੈਂ ਸਿੱਖਾਂ ਦਾ ਖੁਰਾ ਖੋਜ ਮਿਟਾਵਾਂ, ਕਿਉਂਕਿ ਉਹਨਾਂ ਨੇ ਅਨੇਕਾਂ ਵਾਰ ਮੈਨੂੰ ਇੱਥੇ ਰੋਕ ਦਿੱਤੀ ਹੈ। ਇਸ ਨੂੰ ਮੁੱਖ ਰੱਖਦਿਆਂ ਉਸਨੇ ਇਸ ਸਮੇਂ ਇਕੱਠ ਹੋਏ ਸਿੰਘਾਂ 'ਤੇ ਹਮਲਾ ਕਰਨ ਨੂੰ ਸਹੀ ਸਮਾਂ ਸਮਝਿਆ ਅਤੇ ਉਸ ਨੇ ਆਪਣੇ ਇਲਾਕੇ ਦੇ ਜੋ ਸੂਬੇਦਾਰ ਬਿਠਾਏ ਹੋਏ ਸੀ, ਸਰਹੰਦ ਤੋਂ ਜੈਨ ਖਾਨ ਸੀ, ਸਰਹੰਦ ਤੋਂ ਤੇ ਮਲੇਰਕੋਟਲਾ ਤੋਂ ਔਰ ਰਾਏਕੋਟ ਤੋਂ ਜੋ ਸੂਬੇਦਾਰ ਸੀ, ਉਹਨਾਂ ਸੁਨੇਹੇ ਭੇਜ ਦਿੱਤੇ ਵੀ ਮਾਲਵੇ 'ਚ ਮਲੇਰਕੋਟਲੇ ਲਾਗੇ ਕੋਪਰਹੀੜੇ ਸਿੰਘ ਇਕੱਠੇ ਹੋਏ ਹਨ, ਉਹਨਾਂ ਨੂੰ ਘੇਰਾ ਪਾਓ। ਅਤੇ ਆਪ ਉਹ ਅੰਮ੍ਰਿਤਸਰ ਤੋਂ ਬਾਹੋਦਾਹੀ ਚੱਲਿਆ, ਇਸ ਸਥਾਨ 'ਤੇ ਪਹੁੰਚ ਗਿਆ ਅਤੇ ਸਿੰਘਾਂ ਨੂੰ ਇਸ ਯੁੱਗ ਯੁੱਧ ਦਾ ਅੰਦਾਜ਼ਾ ਨਹੀਂ ਸੀ। ਅਚਾਨਕ ਹੀ ਉਹਨਾਂ ਨੂੰ ਯੁੱਧ ਇਹ ਝੱਲਣਾ ਪਿਆ, ਪਰ ਉਹਨਾਂ ਨੇ ਬੜੀ ਦ੍ਰਿੜਤਾ ਸੂਰਬੀਰਤਾ ਨਾਲ ਇਸ ਅਚਾਨਕ ਸਮੇਂ ਪਏ ਹਮਲੇ ਦਾ ਮੁਕਾਬਲਾ ਡਟ ਕੇ ਕੀਤਾ ਔਰ ਇਸ ਹਮਲੇ ਸਮੇਂ ਅਨੇਕਾਂ ਸਿੰਘ ਸਿੰਘਣੀਆਂ ਸ਼ਹੀਦ ਹੋਏ ਔਰ ਇਹ ਯੁੱਧ ਇੱਥੋਂ ਚੱਲ ਕੇ ਅੱਗੇ ਕੁਤਵਾ ਬਾਹਮਣੀਆਂ ਪਿੰਡ ਹੈ, ਉੱਥੇ ਤੱਕ ਚੱਲਿਆ। ਇਸ ਲਈ ਇਹ ਵੱਡੀ ਗੱਲ ਹੈ ਔਰ ਸਿੱਖ ਇਤਿਹਾਸ ਦਾ ਬਹੁਤ ਲਹੂ ਭਿੱਜਿਆ ਪੰਨਾ ਹੈ।
ਇਸ ਸ਼ਹੀਦੀ ਸਥਾਨ ਤੇ ਬਾਬਾ ਗੁਰਮੁਖ ਸਿੰਘ ਦੇ ਚਰਨ ਸੇਵਕ ਬਾਬਾ ਜਗਤਾਰ ਸਿੰਘ ਤਰਨਤਾਰਨ ਵਾਲੇ ਅਤੇ ਬਾਬਾ ਕਿਰਪਾਲ ਸਿੰਘ ਭਵਾਨੀਗੜ੍ਹ ਵੱਲੋਂ ਕਾਰ ਸੇਵਾ ਰਾਹੀਂ ਸ਼ਹੀਦਾਂ ਦੀ ਯਾਦ ਵਿੱਚ ਗੁਰਦੁਆਰਾ ਸ਼ਹੀਦ ਗੰਜ ਉਸਾਰਿਆ ਗਿਆ। ਇਸ ਸਥਾਨ ਵਿੱਚ ਗੁਰਦੁਆਰਾ ਸਾਹਿਬ ਤੋਂ ਇਲਾਵਾ ਇੱਕ ਸੌ ਇੱਕੀ ਫੁੱਟ ਉੱਚੀ ਦਰਸ਼ਨੀ ਡਿਉਢੀ ਉੱਪਰ ਚੌਦਾਂ ਫੁੱਟ ਦਾ ਖੰਡਾ ਲਗਾਇਆ ਗਿਆ, ਜਿਸ ਦੀ ਕਾਰ ਸੇਵਾ ਅਜੇ ਵੀ ਚੱਲ ਰਹੀ ਹੈ। ਹਰ ਸਾਲ ਇਸ ਸ਼ਹੀਦੀ ਸਥਾਨ ਤੇ ਚਾਰ ਅਤੇ ਪੰਜ ਫਰਵਰੀ ਨੂੰ ਮਨਾਏ ਜਾਂਦੇ ਸਾਲਾਨਾ ਜੋੜ ਮੇਲੇ ਦੌਰਾਨ ਦੇਸ਼ਾਂ ਵਿਦੇਸ਼ਾਂ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਹਨ।
ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ ਜੀ। ਦੋ ਬਾਬੇ ਜਗਤਾਰ ਸਿੰਘ ਨੇ, ਜਥੇਦਾਰ ਬਾਬਾ ਕਿਰਪਾਲ ਸਿੰਘ ਭਵਾਨੀਗੜ੍ਹ ਵਾਲੇ ਜੀ, ਦੋ ਹਜ਼ਾਰ ਇੱਕ 'ਚ ਸੇਵਾ ਸ਼ੁਰੂ ਹੋਈ ਹੈ ਜੀ। ਹਾਂ ਜੀ, ਸਭ ਬਾਅਦ 'ਚ ਹੋਇਆ ਜੀ, ਥੋੜ੍ਹਾ ਜਿਹਾ ਤੀ ਇਹ ਆਪਣਾ ਕੰਮ ਆਹ ਤੀ ਜੀ, ਥੋੜ੍ਹੀ ਜਿਹੀ ਆਪਣੀ ਆਹ ਕਮਰੇ ਬਣਾਏ ਹੋਏ, ਅਤੇ ਉਦੋਂ ਬਾਅਦ ਫਿਰ ਦਰਬਾਰ ਸਾਹਿਬ ਬਣਾਇਆ ਜੀ, ਅਤੇ ਫਿਰ ਕਮਰੇ ਬਣਾਏ ਜੀ, ਅਤੇ ਉਦੋਂ ਬਾਅਦ ਫਿਰ ਆਪਣਾ ਲੰਗਰ ਹਾਲ ਬਣਾਇਆ ਜੀ। ਉਦੋਂ ਬਾਅਦ ਫਿਰ ਦਰਸ਼ਨੀ ਡਿਉਢੀ ਇੱਕੀ ਸੌ ਇੱਕ ਇੱਕ ਸੌ ਇੱਕੀ ਫੁੱਟ ਡਿਉਢੀ ਬਣਾਈ ਹੈ ਜੀ ਬਾਬਾ ਜੀ ਨੇ। ਹਜੇ ਪਕਰਮਾਂ ਰਹਿੰਦੀਆਂ ਨੇ ਜੀ ਇਹਦੀਆਂ ਹੋਣ ਵਾਲੀਆਂ। ਹਾਂ ਜੀ, ਜਿਵੇਂ ਜਿਵੇਂ ਸੰਗਤ ਆਖੂਗੀ ਉਵੇਂ ਉਵੇਂ ਜੁਕਰੇ ਸੇਵਾ ਚਲਾਈ ਜਾਣਗੇ ਜੀ।
ਇਹਦੇ ਵਿੱਚ ਸਰਕਾਰਾਂ ਦਾ ਕੋਈ ਸਹਿਯੋਗ ਹੈ ਜੀ ਜਾਂ ਪਿੰਡਾਂ ਵਾਲਿਆਂ ਦਾ?
ਨਾ ਜੀ, ਪਿੰਡ ਵਾਲਿਆਂ ਦਾ ਸੰਗਤ ਦਾ ਸੰਯੋਗ ਹੈ ਜੀ, ਇਹ ਸਰਕਾਰਾਂ ਦਾ ਕੋਈ ਸੰਯੋਗ ਨਹੀਂ ਹੈਗਾ ਇੱਥੇ।